ਜੋ ਅਸੀਂ ਬਾਹਰ ਦੇਖਦੇ ਹਾਂ, ਉਹ ਜੀਵਨ ਨਹੀਂ ਹੈ। ਜੀਵਨ ਦੀ ਜਿਹੜੀ ਪ੍ਰਕਿਰਿਆ, ਉਹ ਬਹੁਤ ਗੁਪਤ ਹੋ ਕੇ ਚੱਲਦੀ ਹੈ। ਜੀਵਨ ਇੱਕ ਗੁਪਤ ਹੈ, ਜੀਵਨ ਮੌਨ ਹੈ, ਜੀਵਨ ਇੱਕ ਰਹੱਸ ਹੈ। ਜਿਸ ਤਰ੍ਹਾਂ ਆਪਾਂ ਪੇੜ ਦੇਖਦੇ ਹਾਂ, ਅਗਰ ਬਾਹਰੋਂ ਪੇੜ ਦੇਖੀਏ, ਹਰੇ ਪੱਤੇ ਨੇ, ਸ਼ਾਖਾਵਾਂ, ਸਾਰਾ ਕੁਝ ਹੈ, ਪਰ ਅਗਰ ਅਸੀਂ ਦੇਖੀਏ ਕਿ ਪੇੜ ਦਾ ਜੀਵਨ ਕਿੱਥੇ ਹੈ, ਤੇ ਪੇੜ ਦਾ ਜਿਹੜਾ ਜੀਵਨ ਹੈ, ਉਹ ਉਹਦੀ ਜੜ੍ਹ ਵਿੱਚ ਹੈ, ਉਹ ਜ਼ਮੀਨ ਦੇ ਅੰਦਰ ਹੈ, ਉਹ ਗੁਪਤ ਹੈ ਔਰ ਉਹ ਅਦ੍ਰਿਸ਼ਯ ਹੈ, ਜਿਹੜਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਉਹ ਜ਼ਮੀਨ ਦੇ ਅੰਦਰ ਹੈ। ਇਸੇ ਤਰ੍ਹਾਂ ਹੀ ਜਿਹੜਾ ਸਾਡਾ ਜੀਵਨ ਦੀ ਊਰਜਾ, ਅਗਰ ਅਸੀਂ ਦੇਖੀਏ ਕਿ ਜਿਹੜਾ ਸਾਡਾ ਸਰੀਰ ਹੈ, ਕਿਆ ਉਹੀ ਜੀਵਨ ਹੈ? ਸਰੀਰ ਤੇ ਇੱਕ ਮਿੱਟੀ ਦਾ ਪੁਤਲਾ ਹੈ, ਪਰ ਉਸ ਮਿੱਟੀ ਦੇ ਪੁਤਲੇ ਵਿੱਚ ਜਾਨ ਕਿੱਥੇ ਹੈ? ਉਸ ਮਿੱਟੀ ਦੇ ਪੁਤਲੇ ਵਿੱਚ ਜੀਵਨ ਕਿੱਥੇ ਹੈ? ਉਸ ਮਿੱਟੀ ਦੇ ਪੁਤਲੇ ਵਿੱਚ ਜਿਹੜੀਆਂ ਨਜ਼ਰ ਹੈ, ਅੱਖਾਂ ਹੈ, ਇਹਨਾਂ ਨੂੰ ਨਜ਼ਰ ਕਿੱਥੋਂ ਮਿਲਦੀ ਹੈ? ਜਿਹੜੇ ਜ਼ੁਬਾਨ ਹੈ, ਇਹਨਾਂ ਨੂੰ ਸ਼ਬਦ ਕਿੱਥੋਂ ਮਿਲਦੇ ਹੈ? ਇਹਨਾਂ ਨੂੰ ਹਲਚਲ ਕਿੱਥੋਂ ਮਿਲਦੀ ਹੈ? ਸਾਡੀਆਂ ਅੱਖਾਂ ਰੋਸ਼ਨੀ ਮਿਲਦੀ ਹੈ, ਜ਼ਬਾਨਾਂ ਨੂੰ ਸ਼ਬਦ ਮਿਲਦੇ ਨੇ, ਕੰਨਾਂ ਨੂੰ ਸਵਰ ਮਿਲਦੇ ਨੇ ਸੁਣਨ ਵਾਸਤੇ, ਪੈਰ ਜਿਹੜੇ ਉਹ ਚੱਲਦੇ ਨੇ, ਹੱਥ ਜਿਹੜੇ ਉਹ ਹਿਲਦੇ ਨੇ। ਬਾਹਰਲੀ ਤੌਰ ਤੇ ਦੇਖੀਏ ਤੇ ਸਰੀਰ ਹੈ, ਪਰ ਸਰੀਰ ਦੇ ਅੰਦਰ ਜਿਹੜਾ ਜੀਵਨ ਹੈ, ਉਹ ਇੱਕ ਗੁਪਤ ਜੀਵਨ ਹੈ। ਉਹ ਮੌਨ ਹੋ ਕੇ ਕੰਮ ਕਰ ਰਿਹਾ। ਉਸ ਨੂੰ ਅਸੀਂ ਪਰਮਾਤਮਾ ਕਹੀਏ, ਉਸ ਨੂੰ ਅਸੀਂ ਸ਼ਕਤੀ ਕਹੀਏ, ਉਸ ਨੂੰ ਅਸੀਂ ਸ਼ਿਵ ਕਹੀਏ ਜਾਂ ਉਸ ਨੂੰ ਅਸੀਂ ਜੀਵਨ ਕਹੀਏ। ਕੋਈ ਵੀ ਚੀਜ਼ ਹੈ, ਅਗਰ ਉਹਦੇ ਵਿੱਚ ਜੀਵਨ ਨਹੀਂ ਹੈ, ਸ਼ਕਤੀ ਨਹੀਂ ਹੈ, ਜਿਸ ਤਰ੍ਹਾਂ ਸਾਡਾ ਸਰੀਰ ਹੈ, ਜਦੋਂ ਆਤਮਾ ਨਿਕਲ ਜਾਂਦੀ ਤੇ ਉਹ ਮੁਰਦਾ ਹੈ, ਫਿਰ ਉਹ ਸ਼ਵ ਬਣ ਜਾਂਦਾ। ਅਗਰ ਪੇੜ ਨੂੰ ਜੜ੍ਹ ਦੇ ਨਾਲੋਂ ਕੱਟ ਦਿੱਤਾ ਜਾਵੇ ਤੇ ਉਹ ਕੁਛ ਦਿਨ ਹੀ ਖੜਾ ਰਹੇਗਾ, ਫਿਰ ਉਹ ਪੇੜ ਗਿਰ ਜਾਏਗਾ। ਉਹਦਾ ਜਿਹੜਾ ਜੀਵਨ ਹੈ, ਉਹਦੀ ਜਿਹੜੀ ਸ਼ਕਤੀ ਹੈ, ਉਹ ਜ਼ਮੀਨ ਦੇ ਅੰਦਰ ਹੈ। ਜੜ੍ਹ ਤੋਂ ਬਿਨਾਂ ਪੇੜ ਨਹੀਂ ਹੈ। ਸਾਡੇ ਜੀਵਨ ਦੀ ਜਿਹੜੀ ਜੜ੍ਹ ਹੈ, ਅਸੀਂ ਸਿਰਫ ਉੱਪਰੋਂ ਉੱਪਰੋਂ ਦੇਖ ਰਹੇ ਹਾਂ ਕਿ ਇਹ ਸਰੀਰ ਹੈ, ਪਰ ਉਸਦੀ ਚੇਤਨਾ ਕਿੱਥੋਂ ਆ ਰਹੀ ਹੈ, ਉਸਦੀ ਸ਼ਕਤੀ ਕਿੱਥੋਂ ਆ ਰਹੀ ਹੈ, ਇਹੀ ਸਵਾਲ ਹੈ।